ਇੱਕ ਪੰਡਤਾਂ ਦਾ ਕੁੱਤਾ ਸੀ, ਇੱਕ ਜੱਟਾਂ ਦਾ।
ਸੁਣ।
ਦੋਏ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ। ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ। ਉਹ ਕਾਲੂ ਕਹਿੰਦਾ, ਡੱਬੂ ਕਿਆ ਹਾਲ ਹੈ ਤੇਰਾ, ਅੱਜ ਕਿਆ ਖਾਧਾ? ਕਹਿੰਦਾ, ਮੈਂ ਕਿਆ ਖਾਣਾ ਹੈ, ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਗੇਰ ਕੇ, ਉੱਪਰ ਲੱਸੀ ਗੇਰ ਗਈ ਥੋੜੀ ਜੀ, ਬਸ ਉਸੇ ਨੂੰ ਖਾ ਕੇ ਗੁਜ਼ਾਰਾ ਕਰ ਰਹੇ, ਮਾਣ ਤਾਣ ਦੇ ਬੰਨੇ ਬੈਠੇ। ਕਹਿੰਦਾ, ਤੈਂ ਕਿਆ ਖਾਧਾ? ਕਹਿੰਦਾ, ਮੈਨੂੰ ਤਾਂ ਖੀਰ ਮਿਲੀ ਹੈ, ਮੈਨੂੰ ਤਾਂ ਪੂੜੇ ਮਿਲੇ ਆ, ਅੱਜ ਤਾਂ ਕੰਜਕਾਂ ਸੀਗੀਆਂ। ਦੋ ਤਿੰਨ ਵਾਰ ਐ ਹੋ ਗਿਆ। ਉਹ ਕਹੇ ਕਰੇ, ਮੈਂ ਤਾਂ ਮਾਣ ਤਾਣ ਦਾ ਭੁੱਲਾ, ਜਿਹੜਾ ਡੱਬੂ ਹੈ ਜੱਟ ਵਾਲਾ, ਕਹਿੰਦਾ ਮੈਂ ਤਾਂ ਮਾਣ ਤਾਣ ਦਾ ਬੰਨਿਆ ਬੈਠਾ। ਉਹ ਕਹਿੰਦਾ, ਇਹੋ ਜਿਹਾ ਕਿਹੜਾ ਮਾਣ ਤਾਣ ਹੈ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਹੈਗੇ ਦੋ ਜਨਾਨੀਆਂ, ਕਦੇ ਤਾਂ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਕਹਿੰਦਾ, ਬਸ ਆਹੀ ਮਾਣ ਤਾਣ ਹੈ, ਬਸ ਸੁੱਕੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ। ਹਾਂਜੀ, ਤੁਸੀਂ ਕਰ ਲਿਆ?
ਵਿਵਾਦਤ ਬਿਆਨ ਜਿਹੜਾ ਗਿੱਦੜਬਾਹੇ ਦੇ ਵਿੱਚ ਇੱਕ ਸਟੇਜ ਦੇ ਉੱਤੋਂ ਤੁਹਾਡੇ ਵੱਲੋਂ ਦਿੱਤਾ ਗਿਆ, ਉਸ ਬਿਆਨ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਯਾਰ, ਮੈਂ ਇੱਕ ਗੱਲ ਬੇਨਤੀ ਕਰਾਂ ਕਿ ਮੈਂ ਕੁਛ ਵੀ ਮਨ ਘੜਤ ਗੱਲ ਨਹੀਂ ਕਰਦਾ, ਕਿਸੇ ਦੇ ਖਿਲਾਫ ਨਹੀਂ ਬੋਲਦਾ। ਅਚਾਨਕ ਤੌਰ 'ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠਿਆ। ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ, ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ। ਨਾ ਮੇਰੇ ਇਹੋ ਜਿਹੀ ਸੰਸਕਾਰ ਹੈ, ਨਾ ਮੇਰੀ ਆਦਤ ਹੈ। ਮੈਂ ਨੀਵਾਂ ਹੋ ਕੇ ਚੱਲਣ ਵਾਲਾ ਬੰਦਾ। ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ, ਮੈਂ ਬਾਈ ਹੱਥ ਜੋੜ ਕੇ ਮਾਫੀ ਮੰਗਦਾ। ਮੈਨੂੰ ਬੀਬੀਆਂ ਨੇ ਵੋਟਾਂ ਦੇ ਨਾਲ ਲੱਦ ਦਿੱਤਾ ਐਤਕੀ। ਕਦੇ ਮੈਂ ਸੋਚ ਸਕਦਾ ਕਿ ਕਿਸੇ ਦੇ ਮੈਂ ਖਿਲਾਫ ਬੋਲਾਂ? ਮੈਨੂੰ ਹਰ ਵਰਗ ਦੇ ਲੋਕ ਵੋਟ ਪਾਉਂਦੇ ਆ। ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ, ਹੁਣ ਫੇਰ ਦੇਤਾ ਵੋਟਾਂ ਦੇ ਵਿੱਚ, ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ। ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ। ਜੇ ਕਿਸੇ ਨੂੰ ਵੀ, ਜੇ ਨਹੀਂ ਬਲਕਿ ਜਿਹਨੂੰ ਜਿਹਨੂੰ ਵੀ ਠੇਸ ਪਹੁੰਚੀ ਹੈ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਸਿਰ ਝੁਕਾ ਕੇ ਮਾਫੀ ਮੰਗਦਾ। ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਮੈਨੂੰ ਨੀਵਾਂ ਹੋ ਕੇ ਚੱਲਣ ਦੇ ਸੰਸਕਾਰ ਦਿੱਤੇ। ਮੈਂ ਆਪਣੇ ਪਿਤਾ ਨੂੰ ਅਤੇ ਲੋਕਾਂ ਨੂੰ ਜਵਾਬਦੇਹ ਹਾਂ। ਮੈਂ ਕਦੇ ਕਿਸੇ ਬਾਰੇ ਮਾੜਾ ਸੋਚ ਕੇ ਇਹ ਗੱਲ ਨਹੀਂ ਕਰਦਾ। ਫੇਰ ਵੀ ਮੈਂ ਵਾਰ-ਵਾਰ ਮਾਫੀ ਮੰਗਦਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ।